ਪਤਾ ਨਹੀਂ ਇਹਨੂੰ ਲਾ ਦਿੰਦੇ ਆ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਅਸੀਂ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ
ਇਹ ਫਿਰ ਲਾਓ ਵਾਪਸ। ਦੋ ਲੱਗੇ ਸੀ। ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर आप इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटा
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਈ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ ਆ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਅਸੀਂ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ ਰਿਹਾ।
ਇਹ ਫਿਰ ਲਾਓ ਵਾਪਸ।
ਦੋ ਲੱਗੇ ਸੀ।
ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ।
ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर आपने इनको आपने सिक्योरिटी देनी है।
वो वाली फ्लैक्स उतार रहे हैं। हमें लगा इन्होंने अपना मतलब अथॉरिटी के अनुसार ही हटा है।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी का। अगर हम कहीं वो करते हैं, ਭਾਜੀ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਨਹੀਂ ਨਹੀਂ, ਬਿਲਕੁਲ ਨਹੀਂ। ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ ਪਰ
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਅਸੀਂ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ।
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਥੋੜਾ।
ਨਹੀਂ, ਫਿਰ ਲਾਓ ਵਾਪਸ। ਦੋ ਲੱਗੇ ਸੀ। ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾਲ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਆਹ ਦੇਖੋ ਜੀ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ, ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ।
ਤੁਸੀਂ ਦੱਸੋ ਆ ਕਿਉਂ ਪਾੜ ਰਹੇ ਹੋ ਤੁਸੀਂ?
ਇਹ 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 ਪੜ੍ਹ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਭੁਲੇਖਾ, ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਪਰ ਕੋਈ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
नहीं, इनको इनका जो परमिशन होगा ना, वो वाली फ्लैक्स उतार रहे हैं।
हाँ, आप पर आपने इनको आपने सिक्योरिटी देनी है।
बाकी ये हमें लगा इन्होंने अपना मतलब अथॉरिटी के अनुसार ही हटा है।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी का। अगर हम कहीं वो करते हैं, ਭਾਜੀ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਨਹੀਂ ਕੋਈ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ ਆ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ ਪਰ
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਅਸੀਂ
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ?
ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ
ਨਹੀਂ, ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੁਸੀਂ ਇਹ ਫਲੈਕਸ ਲਾਓ, ਵਾਪਸ ਲਾਓ, ਫਲੈਕਸ ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਭੁਲੇਖੇ ਨਾਲ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤੋਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटाया।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ, ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ
ਨਹੀਂ, ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੁਸੀਂ ਇਹ ਫਲੈਕਸ ਲਾਓ, ਵਾਪਸ ਲਾਓ, ਫਲੈਕਸ ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਭੁਲੇਖੇ ਨਾਲ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤੋਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ।
ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटा।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी करो। अगर हम कहीं वो करते हैं, ਭਾਈ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਹੁਣ।
ਇਹ ਫਿਰ ਲਾਓ ਵਾਪਸ। ਦੋ ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ, ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਪਾੜੇ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗਾ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਪਰ ਕੋਈ
ਇਹਦਾ ਮਤਲਬ ਤੁਸੀਂ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटा।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी करो। अगर हम कहीं वो करते हैं, ਭਾਈ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਹੋ।
ਇਹ ਫਿਰ ਲਾਓ ਵਾਪਸ। ਦੋ ਜੀ, ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ, ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਪੜ੍ਹ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗਾ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर आपने इनको आपने सिक्योरिटी देनी है।
वो वाली हमें लगा इन्होंने अपना मतलब अथॉरिटी के अनुसार ही हटा
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी का। अगर हम कहीं वो करते हैं, ਭਾਜੀ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਨਹੀਂ ਨਹੀਂ, ਉਹਨੇ ਬਿਲਕੁਲ ਨਹੀਂ ਲਾ ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਪਤੀ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਲੈ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਹੋ।
ਇਹ ਫਿਰ ਲਾਓ ਵਾਪਸ।
ਦੋ ਲੱਗੇ ਸੀ।
ਜੀ, ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇੱਕ ਨਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਦੇਖੋ ਜੀ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ, ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਪੜ੍ਹ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗਾ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर आपने इनको आपने सिक्योरिटी देनी है।
वो वाली हमें लगा इन्होंने अपना मतलब अथॉरिटी के सारी आता है।
हाँ, उतारे, पर आपका काम तो नहीं हटाना। आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਪਤੀ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ?
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਥੋੜਾ।
ਇਹ ਫਿਰ ਲਾਓ ਵਾਪਸ। ਦੋ ਤੁਸੀਂ ਇਹ ਫਲੈਕਸ ਲਾਓ, ਵਾਪਸ ਲਾਓ, ਫਲੈਕਸ ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਦੇਖਣਾ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਪਾੜੇ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर आपने इनको, आपने सिक्योरिटी देनी।
वो वाली हमें लगा इन्होंने अपना मतलब अथॉरिटी के अनुसार ही आता है।
हाँ, उतारे, पर आपका काम तो नहीं हटाना। आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਪਤੀ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ?
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ ਬਿਲਕੁਲ ਥੋੜਾ।
ਇਹ ਫਿਰ ਲਾਓ ਵਾਪਸ। ਦੋ ਤੁਸੀਂ ਇਹ ਫਲੈਕਸ ਲਾਓ, ਵਾਪਸ ਲਾਓ, ਫਲੈਕਸ ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਦੇਖਣਾ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ।
ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी।
वो वाली फ्लेक्स हमें लगा इन्होंने अपना मतलब अथॉरिटी के अनुसार ही हटा है।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਤੋਂ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਥੋੜਾ।
ਇਹ ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਦੇਖਣਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਪ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਕਿਹਨੇ ਪਾੜੇ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर इनको आपने सिक्योरिटी देनी।
वो वाली फ्लेक्स हमें लगा इन्होंने अपना मतलब अथॉरिटी के अनुसार ही हटा है।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਤੋਂ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ?
ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ।
ਇਹ ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਦੇਖਣਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ?
ਇਹ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ, ਮਿਸਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
परमिशन होगा ना।
हाँ, आप पर हाँ, इनको आपने सिक्योरिटी देनी है।
वो वाली फ्लैक्स उतार रहे हैं। हमें लगा इन्होंने अपना मतलब अथॉरिटी के अनुसार ही आता है।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है, सिक्योरिटी का। अगर हम कहीं वो करते हैं, ਭਾਜੀ, ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਲਾ ਤੈਨੂੰ ਪਤਾ ਨਹੀਂ ਇਹਨੂੰ ਲਾ ਦਿੰਦੇ।
ਜੇ ਤੁਸੀਂ ਸੀ ਨਾ ਰਿਸਪੌਂਸਿਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਪਹਿਲੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਕੋਈ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਫਲੈਕਸ ਦੇਖੋ ਇਹ।
ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਕੋਈ ਨਹੀਂ, ਬਿਲਕੁਲ ਹੋ।
ਇਹ ਫਿਰ ਲਾਓ ਵਾਪਸ।
ਦੋ ਲੱਗੇ ਸੀ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਦੇਖਣਾ ਲੈ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆਹ ਕਿਉਂ ਪਾੜ ਰਹੇ ਹੋ ਤੁਸੀਂ? ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ? ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਨੂੰ ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਪਰ ਕੋਈ
ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਵੀ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ। ਮੈਂ ਮੰਨ